ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਕੱਲ ਅਦਾਰਾ ਪਹਿਰੇਦਾਰ ਨੇ ਸਾਲਾਨਾ ਸਮਾਗਮ ਨੂੰ ਚਿੰਤਨ ਸਮਾਗਮ ਵਜੋਂ ਮਨਾਇਆ ਅਤੇ ਕੌਮ ਕੀ ਕਰੇ ਦਾ ਸਵਾਲ ਕੌਮ ਦੇ ਦਾਨਿਸ਼ਵਰਾਂ ਨੂੰ ਪੁੱਛਿਆ ਗਿਆ। ਆਖਿਰ ਇਸ ਸਵਾਲ ਦਾ ਜਵਾਬ ਕੀ ਮਿਲਿਆ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਦਾਰਾ ਪਹਿਰੇਦਾਰ ਦੇ ਸੱਦੇ ਪ੍ਰਤੀ ਆਖਿਰ ਕੌਮ ਨੇ ਕੀ ਹੰਗਾਰਾ ਭਰਿਆ? ਸਭ ਤੋਂ ਪਹਿਲਾਂ ਇਸ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦਿਓ।
ਬੀਬਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੱਲ ਅਦਾਰਾ ਪਹਿਰੇਦਾਰ ਨੇ ਜਿਹੜਾ ਉਹਦਾ ਸਾਲਾਨਾ ਸਮਾਗਮ, ਉਹਨੂੰ ਇੱਕ ਚਿੰਤਨ ਸਮਾਗਮ ਵਜੋਂ ਮਨਾਉਣ ਦੀ ਕੋਸ਼ਿਸ਼ ਕੀਤੀ, ਤੇ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਕੌਮ ਨੂੰ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ, ਜਿਹੜੀ ਕੌਮ 'ਚ ਦੁਬਿਧਾ ਪਈ ਹੋਈ ਆ ਵੱਖੋ ਵੱਖਰੇ ਮੁੱਦਿਆਂ ਨੂੰ ਲੈ ਕੇ, ਲੀਡਰਸ਼ਿਪ ਦਾ ਇੱਕ ਖਲਾਅ ਪਿਆ ਹੋਇਆ,
ਜੀ, ਜੀ, ਜੀ,
ਪੰਥਕ ਸਿਧਾਂਤਾਂ ਨੂੰ ਸੱਟ ਵੱਜ ਰਹੀ ਆ, ਪਰੰਪਰਾਵਾਂ ਰੁਲ ਰਹੀਆਂ ਨੇ, ਮਰਿਆਦਾ ਖਤਮ ਕੀਤੀ ਜਾ ਰਹੀ ਆ, ਕੌਮ ਤੇ ਚਾਰੇ ਪਾਸਿਓਂ ਜਿਹੜੇ ਹਮਲੇ ਹੋ ਰਹੇ ਨੇ, ਇਹ ਸਾਰੀ ਸਥਿਤੀ ਦੇ ਵਿੱਚ ਕੌਮ ਕੀ ਕਰੇ, ਇਹ ਸਵਾਲ ਸੀ ਜਿਹੜਾ ਇਹ ਜਿਹੜੇ ਜਾਗਦੀ ਜ਼ਮੀਰ ਵਾਲੇ ਪੰਥ ਦਰਦੀ ਪਹਿਰੇਦਾਰ ਦੇ ਸਮਾਗਮ ਵਿੱਚ ਪਹੁੰਚੇ ਉਹਨਾਂ ਸਾਰਿਆਂ ਸਾਹਮਣੇ ਰੱਖਿਆ ਗਿਆ।
ਜੀ, ਹਾਂਜੀ,
ਸੋ ਸਭ ਤੋਂ ਪਹਿਲਾਂ ਤਾਂ ਇਹ ਕਿ ਕੌਮ ਹਮੇਸ਼ਾ ਆਪਣੀ ਪ੍ਰੀਖਿਆ ਚੋਂ ਪਾਸ ਹੁੰਦੀ ਆ, ਇਹ ਗੱਲ ਕੱਲ੍ਹ ਦੇ ਸਮਾਗਮ ਨੇ ਫਿਰ ਸਾਬਤ ਕੀਤੀ ਆ।
ਜੀ, ਜੀ,
ਸਵੇਰ ਦੇ ਸਮੇਂ ਮੌਸਮ ਸੀ ਜਿਹੜਾ ਉਹ ਬਹੁਤ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ, ਉਸ ਤੋਂ ਬਾਅਦ ਤੇਜ਼ ਹਨੇਰੀ ਆਉਣ ਲੱਗ ਗਈ ਤੇ ਜਿਹੜਾ ਬਾਹਰਲਾ ਪੰਡਾਲ ਸੀ ਉਹ ਮਤਲਬ ਪੂਰੀ ਤਰ੍ਹਾਂ ਭਿੱਜ ਗਿਆ, ਚੋਣ ਲੱਗ ਗਿਆ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਆ ਜਿਹੜਾ ਸ਼ਿਫਟ ਕਰਨ ਦੀ ਵਿਚਾਰ ਸੀ ਉਹ ਸ਼ੁਰੂ ਹੋ ਗਈ।
ਹਾਂਜੀ, ਜੀ, ਜੀ,
ਪਰੰਤੂ ਉਹਦੇ ਤੋਂ ਬਾਅਦ ਮੌਸਮ ਫੇਰ ਨਿਖਰਿਆ, ਦੁਬਾਰਾ ਚਲੋ ਪੰਡਾਲ ਵਗੈਰਾ ਸਜਾਇਆ, ਤੇ ਜਿਹੜੇ ਸਾਥੀ ਪ੍ਰਬੰਧਕ ਸੀ ਉਹਨਾਂ ਨੂੰ ਇਹ ਖਦਸ਼ਾ ਸੀ ਕਿ ਅਜਿਹੇ ਮਤਲਬ ਮੌਸਮ 'ਚ ਚੱਲਦਿਆਂ ਗਿਣਤੀ ਆ ਜਿਹੜੀ ਉਹ ਘੱਟ ਹੋਊਗੀ, ਪਰੰਤੂ ਜਿੰਨਾ ਵੱਡਾ ਹੁੰਗਾਰਾ ਸਿੱਖ ਸੰਗਤਾਂ ਨੇ ਦਿੱਤਾ, ਜਿੰਨੀ ਵੱਡੀ ਗਿਣਤੀ ਦੇ ਵਿੱਚ ਪੰਥ ਦਰਦੀ ਸਮਾਗਮ ਵਿੱਚ ਪਹੁੰਚੇ, ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਇਕੱਠ, ਖਾਸ ਕਰਕੇ ਜਿਸ ਸਬਰ ਦੇ ਨਾਲ
ਜੀ, ਹਾਂਜੀ, ਜੀ, ਹਾਂਜੀ, ਜੀ, ਜੀ,
ਗਿਆਰਾਂ ਵਜੇ ਤੋਂ ਸ਼ੁਰੂ ਹੋ ਕੇ ਚਾਰ ਵਜੇ ਤੱਕ, ਹਾਲਾਂਕਿ ਪ੍ਰੋਗਰਾਮ ਦਾ ਸਮਾਂ ਸਿਰਫ ਗਿਆਰਾਂ ਤੋਂ ਦੋ ਤੱਕ ਸੀ, ਪਰੰਤੂ ਗਿਆਰਾਂ ਵਜੇ ਤੋਂ ਸ਼ੁਰੂ ਹੋ ਕੇ ਚਾਰ ਸਵਾ ਚਾਰ ਵਜੇ ਤੱਕ ਪ੍ਰੋਗਰਾਮ ਚੱਲਿਆ ਅਤੇ ਬੜੀ ਧੀਰਜ ਦੇ ਨਾਲ ਸਿੱਖ ਸੰਗਤਾਂ ਸੀ ਜਿਹੜੀਆਂ ਕਿ ਸਵਾਲ ਆ ਜਿਹੜਾ ਕੌਮ ਕੀ ਕਰੇ, ਇਹਦਾ ਜਵਾਬ ਕੀ ਆਉਂਦਾ।
ਹਾਂਜੀ। ਹਾਂਜੀ।
ਸੋ ਉਹਨਾਂ ਨੇ ਬੜੇ ਸਬਰ ਦੇ ਨਾਲ, ਧੀਰਜ ਦੇ ਨਾਲ ਮਤਲਬ ਪੰਜ ਘੰਟੇ ਲਗਾਤਾਰ ਬੈਠ ਕੇ ਉਡੀਕਿਆ ਕਿ ਇਸ ਸਵਾਲ ਦਾ ਜਵਾਬ ਆ ਜਿਹੜਾ ਕੌਮ ਦੇ ਦਾਨਸ਼ਵਰ ਕੀ ਦਿੰਦੇ ਨੇ। ਸੋ ਇਹ ਜਿਸ ਤਰ੍ਹਾਂ ਜਿਹੜੀ ਮੈਂ ਜਿਵੇਂ ਗੱਲ ਕੀਤੀ ਆ ਕਿ ਇਹ ਜਿਹੜਾ ਚਿੰਤਨ ਸਮਾਗਮ ਸੀ, ਭਾਵੇਂ ਕਿ ਹਾਲੇ ਸਮਾਂ ਲੱਗੂਗਾ, ਕੌਮ ਦੇ ਵਿੱਚ ਇਸ ਤਰ੍ਹਾਂ ਦੀ ਪ੍ਰਵਿਰਤੀ ਹੈ ਜਿਹੜੀ ਪੈਦਾ ਕਰਨੀ ਕਿ ਅਸੀਂ ਇਕੱਠੇ ਬੈਠ ਕੇ ਵਿਚਾਰ ਕਰੀਏ।
ਹਾਂਜੀ। ਹਾਂਜੀ। ਜੀ।
ਹਾਲੇ ਸਾਡੇ 'ਚ ਜਿਹੜਾ ਉਹ ਪ੍ਰਵਿਰਤੀ ਚੱਲ ਰਹੀ ਹੈ ਕਿ ਉਹ ਪੰਜ ਸੱਤ ਲੀਡਰ ਨੇ, ਉਹ ਭਾਸ਼ਣ ਕਰਦੇ ਨੇ, ਬਾਕੀ ਸੁਣਦੇ ਨੇ ਅਤੇ ਚਲੇ ਜਾਂਦੇ ਨੇ। ਮਤਲਬ ਇਹ ਇਸ ਪ੍ਰਵਿਰਤੀ ਨੂੰ ਬਦਲਣ ਦੇ ਲਈ ਸਾਨੂੰ ਸੁਹਿਰਦ ਯਤਨ ਨੇ ਜਿਹੜੇ ਲਗਾਤਾਰ ਕਰਨੇ ਪੈਣਗੇ, ਤਾਂ ਕਿ ਜਿਹੜੇ ਸਮਾਗਮ ਦੇ ਵਿੱਚ ਸ਼ਾਮਲ ਹੁੰਦੇ ਨੇ ਉਹਨਾਂ ਸਾਰਿਆਂ ਨੂੰ ਸੱਚੀ ਮੁੱਚੀ ਸਮਾਗਮ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਉਹਨਾਂ ਦੇ ਜਿਹੜੇ ਬਲਬਲੇ ਆ, ਉਹਨਾਂ ਦੇ ਵਿਚਾਰ ਨੇ ਜਿਹੜੇ ਉਹ ਸਾਹਮਣੇ ਆਉਣ।
ਜੀ। ਜੀ। ਜੀ।
ਸੋ ਕੋਸ਼ਿਸ਼ ਕੀਤੀ ਗਈ ਆ, ਪਰੰਤੂ ਭਾਵੇਂ ਕਿ ਪੂਰਨ ਰੂਪ ਵਿੱਚ ਅਸੀਂ ਉਹ ਸਫਲ ਨਹੀਂ ਹੋ ਸਕੇ, ਪਰੰਤੂ ਇਸ ਗੱਲ ਤੋਂ ਇਤਿਹਾਸਕ ਇਕੱਠ ਅਤੇ ਜਿਸ ਤਰ੍ਹਾਂ ਸਬਰ, ਸੰਤੋਖ, ਧੀਰਜ ਦੇ ਨਾਲ ਮਤਲਬ ਕੌਮ ਨੇ ਸਵਾਲ ਦਾ ਜਵਾਬ ਜਿਹੜਾ ਉਡੀਕਿਆ, ਉਹਦੇ ਤੋਂ ਮਤਲਬ ਇੱਕ ਹਾਂ ਪੱਖੀ ਸੋਚ ਆ ਜਿਹੜੀ, ਆਸ ਆ ਜਿਹੜੀ, ਉਹ ਜ਼ਰੂਰ ਉੱਭਰ ਕੇ ਸਾਹਮਣੇ ਆਈ ਆ ਕਿ ਕੌਮ ਆਪਣੀ ਪ੍ਰੀਖਿਆ 'ਚੋਂ ਹਮੇਸ਼ਾ ਪਾਸ ਹੁੰਦੀ ਆ, ਚਾਹੇ ਉਹ ਬਰਗਾੜੀ ਵੇਲਾ ਸੀ, ਚਾਹੇ ਸਰਬੱਤ ਖਾਲਸੇ ਦਾ ਵੇਲਾ ਸੀ, ਅਤੇ ਚਾਹੇ ਇਸ ਤਰ੍ਹਾਂ ਦੇ ਜਦੋਂ ਵੀ ਕੌਮ ਨੂੰ ਇੱਕ ਚੁਣੌਤੀ ਦੇ ਕੇ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੁੰਦੇ ਨੇ, ਕੌਮ ਉਹਦੇ 'ਚ ਜ਼ਰੂਰ ਪਾਸ ਹੁੰਦੀ ਆ।
ਜੀ। ਹਾਂਜੀ। ਜੀ।
ਅਤੇ ਜਦੋਂ ਗੇਂਦ ਆਗੂਆਂ ਦੇ ਪਾਲੇ 'ਚ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਫਾਉਲ ਸ਼ੁਰੂ ਹੋ ਜਾਂਦੇ ਨੇ।
ਜੀ। ਕੌਮ ਕੀ ਕਰੇ ਤੇ ਕੌਮ ਦੀ ਦਿਸ਼ਾ ਤੇ ਦਸ਼ਾ ਕੀ ਹੋਣੀ ਚਾਹੀਦੀ ਹੈ, ਇਸ ਦਾ ਕੋਈ ਜਵਾਬ ਮਿਲਿਆ? ਜੇ ਮਿਲਿਆ ਤਾਂ ਉਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਮੈਂ ਜਵਾਬ ਇਹਦੇ ਹਾਲੇ ਬਹੁਤ ਸਾਰੇ ਉੱਭਰ ਕੇ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਮਤਲਬ ਜਿਹੜੇ ਕੌਮ ਦੇ ਵਿਦਵਾਨ ਨੇ, ਬੁੱਧੀਜੀਵੀ ਨੇ, ਦਾਨਸ਼ਵਰ ਨੇ, ਉਹ ਬੈਠ ਕੇ ਵਿਚਾਰ ਕਰਨਗੇ ਅਤੇ ਉਹਦੇ ਵਿੱਚੋਂ ਰਿੜਕ ਕੇ ਕੀ ਕੱਢਿਆ ਜਾਂਦਾ ਉਹ ਆਊਗਾ।
ਜੀ।
ਪਰੰਤੂ ਜਿਹੜਾ ਮੈਂ ਮਹਿਸੂਸ ਕਰਦਾ ਕਿ ਮੋਟੇ ਤੌਰ 'ਤੇ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਆ ਕੱਲ੍ਹ ਦੇ ਸਮਾਗਮ 'ਚ ਵੀ, ਇਸ ਤੋਂ ਪਹਿਲਾਂ ਵੀ, ਕਿ ਕੌਮ ਏਕਾ ਚਾਹੁੰਦੀ ਆ।
ਜੀ। ਹਾਂਜੀ।
ਉਹ ਚਾਹੁੰਦੀ ਹੈ ਕਿ ਸਮੁੱਚੀਆਂ ਪੰਥਕ ਧਿਰਾਂ, ਪੰਥਕ ਆਗੂ ਜਿਹੜੇ ਸੱਚੇ ਮਨੋਂ ਗੁਰੂ ਨੂੰ ਸਮਰਪਿਤ ਨੇ, ਕੌਮ ਨੂੰ ਸਮਰਪਿਤ ਨੇ, ਉਹਨਾਂ ਦੇ ਮਨ 'ਚ ਮੈਂ ਮਰਾਂ ਪੰਥ ਜੀਵੇ ਦੀ ਭਾਵਨਾ ਇਹ ਹੋਣੀ ਚਾਹੀਦੀ ਹੈ।
ਜੀ।
ਸੋ ਕੌਮ 'ਚ ਏਕੇ ਦੀ ਗੱਲ ਆ ਜਿਹੜੀ ਇਹ ਕੱਲ੍ਹ ਦੇ ਸਮਾਗਮ 'ਚ ਵੀ ਉੱਭਰ ਕੇ ਆਈ ਆ, ਅਤੇ ਜਿੰਨੇ ਵੀ ਮਤਲਬ ਪੰਥ ਦਰਦੀ ਇਕੱਠੇ ਹੋਏ, ਉਹਨਾਂ ਦੇ ਜਿਹੜੀਆਂ ਬਲਬਲੇ ਸੀ, ਭਾਵਨਾ ਸੀ, ਉਹ ਉਹਨਾਂ ਦੇ ਵਿੱਚੋਂ ਇੱਕੋ ਆਵਾਜ਼ ਸੀ ਜਿਹੜੀ ਉਹ ਬੜੀ ਸਾਫ਼ ਤੇ ਸਪਸ਼ਟ ਦਿਖਾਈ ਦਿੰਦੀ ਸੀ ਕਿ ਉਹ ਚਾਹੁੰਦੇ ਸੀ ਕਿ ਕੌਮ 'ਚ ਇਕਜੁੱਟਤਾ ਹੋਵੇ, ਇੱਕ ਸੁਰਤਾ ਹੋਵੇ, ਇੱਕ ਮੱਤ ਹੋਵੇ ਤੇ ਕੌਮ ਆਪਣਾ ਨਿਸ਼ਾਨਾ ਮਿੱਥ ਕੇ ਉਸ ਦੇ ਵੱਲ ਇਕਜੁੱਟਤਾ ਦੇ ਨਾਲ ਅੱਗੇ ਵਧੇ।
ਹਾਂਜੀ। ਜੀ। ਜੀ।
ਸੋ ਇਹ ਮੁੱਖ ਰੂਪ ਦੇ ਵਿੱਚ ਉੱਭਰ ਕੇ ਜਿਹੜੀ ਗੱਲ ਕੱਲ੍ਹ ਦੇ ਸਮਾਗਮ 'ਚ ਵੀ ਆਈ ਆ ਕਿ ਕੌਮ ਏਕਾ ਚਾਹੁੰਦੀ ਹੈ।
ਭਾਵੇਂ ਕਿ ਤੁਸੀਂ ਇਸ ਦਾ ਜਵਾਬ ਤਾਂ ਦੇ ਦਿੱਤਾ ਕਿ ਕੌਮ ਏਕਾ ਚਾਹੁੰਦੀ ਹੈ, ਪਰੰਤੂ ਆਗੂ ਏਕਾ ਨਹੀਂ ਚਾਹੁੰਦੇ, ਫਿਰ ਇਹ ਕਿਵੇਂ ਸੰਭਵ ਹੋ ਸਕੇਗਾ?
ਦੇਖੋ, ਕੱਲ੍ਹ ਦੇ ਸਮਾਗਮ 'ਚ ਇਸ ਪਾਸੇ ਵੀ ਇੱਕ ਸੰਕੇਤ ਆ ਜਿਹੜਾ ਉਹ ਕੌਮ ਨੇ ਬੜਾ ਸਾਫ਼ ਤੇ ਸਪਸ਼ਟ ਦਿੱਤਾ ਕਿ ਕੌਮ ਚਾਹੁੰਦੀ ਆ ਕਿ ਜਿੰਨਾ ਵੀ ਆਗੂਆਂ ਦੀ ਕੁਰਬਾਨੀ ਆ ਕੌਮ ਪ੍ਰਤੀ, ਚਾਹੇ ਛੋਟੀ ਆ ਚਾਹੇ ਵੱਡੀ ਆ, ਉਹਨਾਂ ਆਗੂਆਂ ਤੇ ਟੇਕ ਰੱਖ ਕੇ ਉਹਨਾਂ ਨੂੰ ਇਕਜੁੱਟ ਕਰਕੇ ਅੱਗੇ ਵਧਿਆ ਜਾਵੇ।
ਹਾਂਜੀ।
ਪਰੰਤੂ ਜੇ ਇਹ ਆਗੂ ਆਪਣੀ ਹਉਮੈ ਨਹੀਂ ਛੱਡਦੇ, ਆਪਣੀ ਈਰਖਾ ਨਹੀਂ ਛੱਡਦੇ, ਆਪਣਾ ਚੌਧਰ ਪੁਣੇ ਦੀ ਲਾਲਸਾ ਨਹੀਂ ਛੱਡਦੇ, ਆਪਣਾ ਲੋਭ ਲਾਲਸ ਨਹੀਂ ਛੱਡਦੇ, ਆਪਣੇ ਨਿੱਜੀ ਹਿੱਤ ਨੇ ਜਿਹੜੇ ਉਹਨਾਂ ਦਾ ਤਿਆਗ ਨਹੀਂ ਕਰਦੇ, ਤੇ ਕੌਮ ਇਹਨਾਂ ਨੂੰ ਵੀ ਪਾਸੇ ਕਰਨ ਦੀ ਤਿਆਰੀ 'ਚ ਆ, ਇਹਨਾਂ ਨੂੰ ਵੀ ਸਾਈਡ ਲਾਈਨ ਕਰਨ ਦੀ ਤਿਆਰੀ 'ਚ ਆ ਕੌਮ।
ਜੀ। ਹਾਂਜੀ। ਜੀ।
ਖਾਸ ਕਰਕੇ ਕੌਮ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ ਮਨਾਂ ਦੇ ਵਿੱਚ ਇਹ ਗੱਲ ਆ ਜਿਹੜੀ ਬੜੀ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਬਲਬਲਾ ਜਿਹੜਾ ਉਹਨਾਂ ਦਾ, ਉਹਨਾਂ ਦੇ ਜਿਹੜੀ ਚਿਣਗ ਆ ਜਿਹੜੀ ਉਹ ਬੜੀ ਮਤਲਬ ਜ਼ੋਰਦਾਰ ਢੰਗ ਦੇ ਨਾਲ ਇਸ ਵੇਲੇ ਉਹਨਾਂ ਦੇ ਬਲਬਲੇ ਨੇ ਜਿਹੜੇ, ਜਜ਼ਬਾਤ ਨੇ ਜਿਹੜੇ ਉਹ ਉੱਠੇ ਹੋਏ ਨੇ ਤੇ ਉਹ ਚਾਹੁੰਦੇ ਨੇ ਕਿ ਕੋਈ ਇਨਕਲਾਬੀ ਪ੍ਰੋਗਰਾਮ ਆ ਜਿਹੜਾ ਕੌਮ ਦੀ ਆਏ ਦਿਨ ਹੁੰਦੀ ਜਲਾਲਤ ਆ ਜਿਹੜੀ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ।
ਜੀ। ਬਿਲਕੁਲ।
ਮਨਾਂ 'ਚ ਉਹਨਾਂ ਦਾ ਜਿਹੜਾ ਉਹ ਗੁੱਸਾ ਵੀ ਉਬਾਲੇ ਖਾਂਦਾ, ਰੋਹ ਵੀ ਉਬਾਲੇ ਖਾਂਦਾ ਵਾ, ਜੋਸ਼ ਵੀ ਉਬਾਲੇ ਖਾਂਦਾ।
ਹਾਂਜੀ।
ਸੋ ਉਹਨਾਂ ਨੂੰ ਆਏ ਦਿਨ ਦੀ ਜਲਾਲਤ ਆ ਜਿਹੜੀ ਉਹ ਬਰਦਾਸ਼ਤ ਨਹੀਂ ਹੋ ਰਹੀ। ਸੋ ਚਾਹੁੰਦੇ ਨੇ ਕਿ ਕੋਈ ਕੌਮ ਨੂੰ ਇਨਕਲਾਬੀ ਪ੍ਰੋਗਰਾਮ ਦਿੱਤਾ ਜਾਵੇ।
ਜੀ।
ਸੋ ਇਸ ਵੇਲੇ ਜਿਹੜੀ ਸਥਿਤੀ ਕੌਮ ਜਿਹੜੀ ਮੈਂ ਗੱਲ ਕੀਤੀ ਹੈ ਕਿ ਜਿਹੜਾ ਸੰਕੇਤ ਆਇਆ ਕਿ ਜੇ ਆਗੂਆਂ ਨੇ ਅੱਜ ਮੌਕਾ ਨਾ ਸੰਭਾਲਿਆ ਜਿਨ੍ਹਾਂ ਵੱਲ ਕੌਮ ਦੇਖ ਰਹੀ ਆ, ਤਾਂ ਕੌਮ ਉਹਨਾਂ ਨੂੰ ਵੀ ਦਰਕਨਾਰ ਕਰਨ ਤੋਂ ਗੁਰੇਜ਼ ਨਹੀਂ ਕਰੂਗੀ।
ਜੀ। ਹਾਂਜੀ। ਜੀ।
ਇਹ ਮਤਲਬ ਕੱਲ੍ਹ ਦੇ ਜਿਹੜਾ ਸਮਾਗਮ ਸੀ ਉਹਦੇ ਚੋਂ ਇੱਕ ਸੰਕੇਤ ਆ ਜਿਹੜਾ, ਮਤਲਬ ਸੁਨੇਹਾ ਤਾਂ ਨਹੀਂ, ਸੰਕੇਤ ਜ਼ਰੂਰ ਉੱਭਰ ਕੇ ਆਇਆ ਜਿਹੜਾ ਮੁੱਢਲੇ ਰੂਪ ਦੇ ਵਿੱਚ।
ਜੀ। ਜੀ।
ਸੋ ਜੇ ਇੱਕ ਅੱਜ ਇਹ ਮੁੱਢਲੇ ਰੂਪ ਦੇ ਵਿੱਚ ਇੱਕ ਸੰਕੇਤ ਉੱਭਰ ਕੇ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੋਈ ਦਿਸ਼ਾ ਵੀ ਲੈ ਸਕਦਾ।
ਬਿਲਕੁਲ।
ਸੋ ਇਸ ਲਈ ਜਿਹੜੇ ਵਰਤਮਾਨ ਆਗੂ ਨੇ, ਮੈਂ ਸਮਝਦਾ ਕਿ ਉਹਨਾਂ ਲਈ ਇੱਕ ਖਤਰੇ ਦੀ ਘੰਟੀ ਵੀ ਆ, ਉਹਨਾਂ ਲਈ ਇੱਕ ਚੁਣੌਤੀ ਦੀ ਘੰਟੀ ਵੀ ਆ, ਤੇ ਉਹਨਾਂ ਨੂੰ ਸਹੀ ਰਾਹ ਪਾਉਣ ਦੇ ਲਈ ਇੱਕ ਜਿਹੜਾ ਬਿਗਲ ਵੱਜਿਆ ਵਾ ਉਹਨੂੰ ਉਹ ਵੀ ਕਹਿ ਸਕਦੇ ਹਾਂ ਅਸੀਂ।
ਜੀ। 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 ਹਾਂਜੀ।
ਸੋ ਉਹਨਾਂ ਨੂੰ ਮਤਲਬ ਕੌਮ ਦੀਆਂ ਭਾਵਨਾਵਾਂ ਦਾ ਅਹਿਸਾਸ ਆ ਜਿਹੜਾ ਉਹ ਉਹ ਹੋ ਜਾਣਾ ਚਾਹੀਦਾ ਤੇ ਉਹਨਾਂ ਨੂੰ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਇਕਜੁੱਟਤਾ, ਇੱਕ ਸੁਰਤਾ ਜ਼ਰੂਰ ਕਰ ਲੈਣੀ ਚਾਹੀਦੀ ਆ। ਕੌਮੀ ਮਿਸ਼ਨ, ਕੌਮੀ ਮੰਤਵ, ਕੌਮੀ ਏਜੰਡਾ ਜਿਹੜਾ ਉਹਨੂੰ ਲੈ ਕੇ ਹੁਣ ਇਹ ਜਿਹੜਾ ਮਤਲਬ ਬਾਈ ਮੰਜੀਆਂ ਵਾਲੀ ਗੱਲ ਬਣੀ ਹੋਈ ਆ, ਇਹਨੂੰ ਬਹੁਤਾ ਦੇਰ ਕੌਮ ਨੇ ਬਰਦਾਸ਼ਤ ਨਹੀਂ ਕਰਨਾ।
ਜੀ। ਇਸ ਮੌਕੇ ਅਦਾਰਾ ਪਹਿਰੇਦਾਰ ਨੇ ਕੌਮ ਨੂੰ ਦਸ ਸਵਾਲ ਪੁੱਛੇ ਸਨ। ਉਹ ਦਸ ਸਵਾਲ ਕਿਹੜੇ-ਕਿਹੜੇ ਸਨ?
ਦੇਖੋ, ਉਹਦੇ 'ਚ ਜਿਹੜਾ ਸਭ ਤੋਂ ਪਹਿਲਾ ਸਵਾਲ ਇਹ ਸੀ ਕਿ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬੇਅਦਬੀ ਕਾਂਡ ਵਾਪਰਿਆ ਪਹਿਲੀ ਜੂਨ ਨੂੰ ਜਵਾਹਰ ਸਿੰਘ ਵਾਲਾ ਤੋਂ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਚੋਰੀ ਹੋਏ।
ਹਾਂਜੀ। ਜੀ।
ਉਸ ਤੋਂ ਬਾਅਦ ਬਰਗਾੜੀ 'ਚ ਪਾਵਨ ਪਵਿੱਤਰ ਸਰੂਪ ਉਹਨਾਂ ਦੇ ਪਾਵਨ ਅੰਗਾਂ ਦਾ ਕਤਲੇਆਮ ਹੋ ਕੇ ਗਲੀਆਂ 'ਚ ਰੁਲਿਆ, ਤੇ ਉਹ ਤੋਂ ਬਾਅਦ ਨਿਰੰਤਰ ਇਕਾਹਠ ਘਟਨਾਵਾਂ ਨੇ ਜਿਹੜੀਆਂ ਗੁਰਬਾਣੀ ਦੀ, ਗੁਰਦੁਆਰਿਆਂ ਦੀ, ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਹਦੇ ਲਈ ਸੰਘਰਸ਼ ਚੱਲਿਆ ਇੱਕ।
ਜੀ। ਜੀ। ਹਾਂਜੀ।
ਸਿੱਖ ਸੰਗਤਾਂ ਨੇ ਸੀ ਜਿਹੜੀਆਂ, ਉਹਨਾਂ ਨੇ ਮਤਲਬ ਤਕਰੀਬਨ ਪੰਦਰਾਂ ਦਿਨ ਸਮੁੱਚਾ ਪੰਜਾਬ ਸੀ ਜਿਹੜਾ ਉਹਨੂੰ ਬੰਦ ਕੀਤਾ।
ਜੀ।
ਗੋਲੀ ਚੱਲੀ, ਬਹਿਬਲ ਕਲਾਂ ਕਾਂਡ ਵਾਪਰਿਆ, ਸਤਿਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਤੇ ਦੋ ਸਿੰਘ ਵੀ ਸ਼ਹੀਦ ਹੋਏ।
ਹਾਂਜੀ। ਜੀ।
ਪਰੰਤੂ ਉਸ ਤੋਂ ਬਾਅਦ ਜਦੋਂ ਬਰਗਾੜੀ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਸ਼ਹੀਦੀ ਸਮਾਗਮ ਹੋਇਆ, ਉਸ ਤੋਂ ਬਾਅਦ ਇਹ ਜਿਹੜਾ ਸੰਘਰਸ਼ ਸੀ ਉਹ ਇੱਕ ਤਰ੍ਹਾਂ ਠੱਪ ਹੋ ਗਿਆ।
ਜੀ। ਜੀ। ਹਾਂਜੀ।
ਠੱਪ ਹੋਣ ਦੇ ਪਿੱਛੇ ਕਈ ਕਾਰਨ ਨੇ, ਸੋ ਉਹਨਾਂ ਕਾਰਨਾਂ ਦੀ ਅਸੀਂ ਵਿਆਖਿਆ ਤਾਂ ਨਹੀਂ ਕਰਦੇ, ਪਰੰਤੂ ਕੌਮ ਨੂੰ ਜਿਹੜਾ ਸਵਾਲ ਪੁੱਛਿਆ ਗਿਆ ਕਿ ਆਖਰ ਗੁਰੂ ਦੇ ਨਾਮ ਤੇ ਇੱਕ ਸੰਘਰਸ਼ ਸ਼ੁਰੂ ਹੋਇਆ ਸੀ, ਉਹ ਸੰਘਰਸ਼ ਅਧਵਾਟੇ ਨਹੀਂ ਛੱਡਿਆ ਜਾਣਾ ਚਾਹੀਦਾ।
ਜੀ। ਹਾਂਜੀ।
ਸੋ ਉਸ ਸੰਘਰਸ਼ ਨੂੰ ਦੁਬਾਰਾ ਕਿਵੇਂ ਸ਼ੁਰੂ ਕੀਤਾ ਜਾਵੇ ਤੇ ਉਹਦੀ ਰੂਪਰੇਖਾ ਕੀ ਹੋਵੇ।
ਜੀ। ਹਾਂਜੀ।
ਸੋ ਇਹ ਪਹਿਲਾ ਸਵਾਲ ਸੀ ਕਿ ਉਹ ਸੰਘਰਸ਼ ਜਦੋਂ ਤੱਕ ਦੁਸ਼ਟ ਦੋਸ਼ੀ ਹੈ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਪਾਵਨ ਪਵਿੱਤਰ ਸਰੂਪ ਚੋਰੀ ਕੀਤਾ ਤੇ ਉਹਦੇ ਕਤਲੇਆਮ ਕੀਤਾ, ਜਦੋਂ ਤੱਕ ਉਹ ਦੁਸ਼ਟ ਨਹੀਂ ਫੜੇ ਜਾਂਦੇ, ਜਿਨ੍ਹਾਂ ਪੁਲਿਸ ਵਾਲਿਆਂ ਨੇ ਸਿੰਘ ਸ਼ਹੀਦ ਕੀਤੇ ਉਹਨਾਂ ਤੇ ਪਰਚੇ ਦਰਜ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਸੰਘਰਸ਼ ਆ ਉਹ ਚੱਲਣਾ ਚਾਹੀਦਾ।
ਜੀ। ਜੀ।
ਤੇ ਉਹ ਸੰਘਰਸ਼ ਕਿਵੇਂ ਚੱਲੇ ਤੇ ਉਹਦੀ ਰੂਪਰੇਖਾ ਕੀ ਹੋਵੇ, ਇਹ ਜਿਹੜਾ ਮਤਲਬ ਪਹਿਲਾ ਸਵਾਲ ਸੀ।
ਜੀ।
ਦੂਸਰਾ ਸਵਾਲ ਜਿਹੜਾ ਉੱਭਰ ਕੇ ਗੱਲ ਸਾਹਮਣੇ ਆ ਰਹੀ ਆ ਕਿ ਜੇ ਗੁਰੂ ਘਰਾਂ ਦੇ ਪ੍ਰਬੰਧਕ,
ਹਾਂਜੀ।
ਪ੍ਰਚਾਰਕ ਤੇ ਸੰਗਤ, ਜੇ ਤਿੰਨੇ ਧਿਰਾਂ ਨੇ ਜਿਹੜੀਆਂ ਇਹ ਸਿੱਖੀ ਸਿਧਾਂਤਾਂ ਦੀਆਂ ਸੱਚਮੁੱਚ ਦੀਆਂ ਪਹਿਰੇਦਾਰ ਬਣ ਜਾਣ, ਤਾਂ ਦੁਨੀਆ ਦੀ ਕੋਈ ਤਾਕਤ ਆ ਜਿਹੜੀ ਉਹ ਸਿੱਖੀ ਨੂੰ ਖੋਰਾ ਨਹੀਂ ਲਾ ਸਕਦੀ।
ਜੀ। ਹਾਂਜੀ। ਜੀ।
ਇਹ ਗੱਲ ਉੱਭਰ ਕੇ ਸਾਹਮਣੇ ਆਈ ਆ।
ਬਿਲਕੁਲ। ਹਾਂਜੀ।
ਸੋ ਇਹ ਜਿਹੜਾ ਦੂਜਾ ਸਵਾਲ ਸੀ ਉਹਦੇ 'ਚ ਇਹੀ ਸੀ ਕਿ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ, ਪ੍ਰਚਾਰਕ ਨੇ ਤੇ ਸੰਗਤ, ਇਹਨਾਂ ਨੂੰ ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਲਈ ਕਿਵੇਂ ਤਿਆਰ ਕੀਤਾ ਜਾਵੇ, ਇਹ ਸਾਡਾ ਦੂਜਾ ਸਵਾਲ ਹੈ।
ਜੀ। ਜੀ। ਜੀ।
ਤੀਸਰੀ ਗੱਲ ਇਹ ਹੈ ਕਿ ਮੁੱਖ ਰੂਪ ਦੇ ਵਿੱਚ ਕਹੀ ਜਾਂਦੀ ਹੈ ਕਿ ਸਿੱਖੀ ਦੇ ਵਿੱਚ ਇਲੈਕਸ਼ਨ ਦਾ ਕੋਈ ਥਾਂ ਨਹੀਂ, ਸਿੱਖੀ ਦੇ ਵਿੱਚ ਹਮੇਸ਼ਾ ਸਿਲੈਕਸ਼ਨ ਹੁੰਦੀ ਆ, ਇਲੈਕਸ਼ਨ ਨਹੀਂ ਹੁੰਦੀ।
ਜੀ। ਜੀ। ਹਾਂਜੀ।
ਪਰੰਤੂ ਅੱਜ ਦਾ ਜਿਹੜਾ ਢਾਂਚਾ, ਇਹ ਲੋਕਤੰਤਰੀ ਢਾਂਚਾ, ਈਵਨ ਕਿ ਸਾਡੀ ਸ਼੍ਰੋਮਣੀ ਕਮੇਟੀ ਵੀ ਉਸ ਲੋਕਤੰਤਰੀ ਢਾਂਚੇ ਦੀ ਅਧੀਨ ਵੋਟਾਂ ਦੇ ਨਾਲ ਚੁਣੀ ਜਾਂਦੀ ਹੈ।
ਜੀ।
ਸੋ ਅਸੀਂ ਹੁਣ ਇਸ ਵਰਤਮਾਨ ਸਮੇਂ ਦੇ ਵਿੱਚ ਇਲੈਕਸ਼ਨ ਆ ਜਿਹੜੀ ਉਹਨੂੰ ਵੀ ਮਤਲਬ ਰੱਦ ਨਹੀਂ ਕਰ ਸਕਦੇ।
ਜੀ।
ਇਸ ਲਈ ਜਿਹੜਾ ਤੀਜਾ ਸਵਾਲ ਪੁੱਛਿਆ ਗਿਆ ਕਿ ਕੌਮ ਇਲੈਕਸ਼ਨ ਤੇ ਸਿਲੈਕਸ਼ਨ ਚੋਂ ਕਿਹਨੂੰ ਚਾਹੁੰਦੀ ਆ, ਜਾਂ ਇਲੈਕਸ਼ਨ ਤੇ ਸਿਲੈਕਸ਼ਨ ਦਾ ਇੱਕ ਖੂਬਸੂਰਤ ਸੰਗਮ, ਤਾਂ ਕਿ ਇਹਨਾਂ ਅਸੀਂ ਦੋਨਾਂ ਨੂੰ ਨਾ ਨਕਾਰੀਏ, ਦੋਨਾਂ ਨੂੰ ਨਾਲ ਲੈ ਕੇ ਇਹਨਾਂ ਦੋਨਾਂ ਦਾ ਇੱਕ ਖੂਬਸੂਰਤ ਸੰਗਮ ਆ ਜਿਹੜਾ ਉਹ ਕਿਵੇਂ ਹੋਵੇ।
ਜੀ, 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 ਹਾਂਜੀ,
ਸੋ ਇਹ ਸਾਡਾ ਤੀਜਾ ਸਵਾਲ ਸੀ। ਚੌਥਾ ਸਵਾਲ ਜਿਹੜਾ ਮੁੱਖ ਰੂਪ ਦੇ ਵਿੱਚ ਇਸ ਵੇਲੇ ਮਤਲਬ ਸਿੱਖ ਸਿਆਸਤ ਦੇ ਵਿਹੜੇ 'ਚ ਘੁੰਮ ਰਿਹਾ, ਜਿਹਦੇ ਕਾਰਨ ਸਿੱਖ ਸਿਆਸਤ ਦਾ ਵਿਹੜਾ ਇੱਕ ਤਰ੍ਹਾਂ ਖਾਲੀ ਵੀ ਆ, ਕਿ ਕੀ ਜਿਹੜੀਆਂ ਸਥਾਪਿਤ ਪੰਥਕ ਧਿਰਾਂ ਨੇ ਇਸ ਵੇਲੇ ਦੀਆਂ, ਕੀ ਇਹਨਾਂ ਸਾਰੀਆਂ ਨੂੰ ਇਕਜੁੱਟ ਕੀਤਾ ਜਾਵੇ, ਜਾਂ ਜੇ ਇਹ ਇਕਜੁੱਟ ਨਹੀਂ ਹੁੰਦੀਆਂ ਜਾਂ ਫਿਰ ਇੱਕ ਨਵੀਂ ਨੌਜਵਾਨਾਂ ਦੀ ਅਗਵਾਈ ਹੈ ਜਿਹੜੀ ਉਹ ਖੜ੍ਹੀ ਕੀਤੀ ਜਾਵੇ।
ਜੀ, ਹਾਂਜੀ, ਜੀ, ਹਾਂਜੀ, ਜੀ।
ਸੋ ਇਹ ਜਿਹੜਾ ਸਾਡਾ ਚੌਥਾ ਸਵਾਲ ਸੀ। ਪੰਜਵਾਂ ਸਵਾਲ ਇਹ ਹੈ ਕਿ ਅੱਜ ਜੇ ਸਿੱਖੀ ਦੇ ਅਸੀਂ ਨਿਘਾਰ ਦੀ ਗੱਲ ਕਰਦੇ ਹਾਂ, ਉਹਦੇ ਪਿੱਛੇ ਕੀ ਕਾਰਨ ਆ ਕਿ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਤਲਾਂਜਲੀ ਦੇ ਦਿੱਤੀ ਆ, ਉਸ ਸਿਧਾਂਤ ਤੋਂ ਅਸੀਂ ਕੋਹਾਂ ਦੂਰ ਆ ਗਏ ਹਾਂ।
ਹਾਂਜੀ, ਜੀ, ਹਾਂਜੀ,
ਸੋ ਇਹ ਸੀ ਕਿ ਧਰਮ ਦਾ ਜਿਹੜਾ ਕੁੰਡਾ ਉਹਨੂੰ ਰਾਜਨੀਤੀ ਤੇ ਕਿਵੇਂ ਬਣਾ ਕੇ ਰੱਖਿਆ ਜਾਵੇ, ਇਹ ਜਿਹੜਾ ਸਾਡਾ ਪੰਜਵਾਂ ਸਵਾਲ ਸੀ।
ਜੀ, ਹਾਂਜੀ,
ਅਗਲਾ ਜਿਹੜਾ ਛੇਵਾਂ ਸਵਾਲ ਹੈ ਕਿ ਸਾਰੀਆਂ ਪੰਥਕ ਧਿਰਾਂ ਦਾ ਏਕਾ ਹੋਣਾ, ਸਾਰੀਆਂ ਜਥੇ ਸਿੱਖ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਤੇ ਉਹਦੇ ਲਈ ਸਾਂਝਾ ਪੰਥਕ ਏਜੰਡਾ, ਇਹ ਸਾਡਾ ਛੇਵਾਂ ਸਵਾਲ ਹੈ ਕਿ ਸਾਂਝਾ ਪੰਥਕ ਏਜੰਡਾ ਕੀ ਹੋਵੇ।
ਜੀ, ਜੀ, ਜੀ।
ਸੋ ਅਗਲਾ ਸੱਤਵਾਂ ਸਵਾਲ ਸੀ ਜਿਹੜਾ ਉਹ, ਕਿਉਂਕਿ ਪੰਜਾਬ ਦੀ ਰਾਜਨੀਤੀ ਆ, ਇੱਥੇ ਜਿਹੜੀਆਂ ਸਥਾਪਿਤ ਧਿਰਾਂ ਨੇ ਉਹ ਬਾਦਲ ਅਕਾਲੀ ਦਲ ਆ ਤੇ ਕਾਂਗਰਸ ਆ, ਤੇ ਹੁਣ ਇੱਕ ਤੀਜੀ ਧਿਰ ਹੈ ਜਿਹੜੀ ਉਹ ਪੰਜਾਬ 'ਚ ਨਵੀਂ ਖੜ੍ਹੀ ਹੋ ਗਈ ਆ।
ਜੀ, ਜੀ, ਜੀ,
ਧਿਰ ਜਿਹੜੀ ਮੁੱਖ ਰੂਪ ਦੇ ਵਿੱਚ ਉਹ ਪੰਥਕ ਧਿਰ ਹੋਣੀ ਚਾਹੀਦੀ ਸੀ, ਉਹ ਧਿਰ ਹਾਲੇ ਤੱਕ ਉੱਭਰ ਕੇ ਸਾਹਮਣੇ ਨਹੀਂ ਆ ਸਕੀ।
ਜੀ,
ਪਰ ਤੀਜੀ ਧਿਰ ਜਿਹੜੀ ਆਪ ਪਾਰਟੀ ਹੈ, ਜਿਹੜੀ ਆਮ ਆਦਮੀ ਪਾਰਟੀ ਜਿਹਨੂੰ ਕਿਹਾ ਜਾਂਦਾ, ਉਹ ਵੀ ਪੰਜਾਬ ਦੇ ਵਿੱਚ ਇਸ ਵੇਲੇ ਉੱਭਰ ਕੇ ਸਾਹਮਣੇ ਆਈ ਆ, ਜਿਹਨੂੰ ਅਸੀਂ ਅਣਦੇਖਿਆ ਨਹੀਂ ਕਰ ਸਕਦੇ।
ਹਾਂਜੀ, ਜੀ,
ਸੋ ਸਿੱਖ ਸੰਗਤਾਂ ਨੂੰ ਇਹ ਪੁੱਛਿਆ ਗਿਆ ਸੀ ਕਿ ਸਿੱਖ ਸੰਗਤਾਂ ਨੇ ਜਿਹੜੀਆਂ, ਪੰਜਾਬ ਦੇ ਲੋਕ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਨੂੰ ਕਿਵੇਂ ਲੈਣ, ਕੀ ਇਹ ਪਾਰਟੀ ਪੰਜਾਬ ਦੇ ਹਿੱਤਾਂ ਦੇ ਲਈ ਲਾਭਕਾਰੀ ਹੋਊਗੀ ਜਾਂ ਪੰਜਾਬ ਦੇ ਹਿੱਤਾਂ ਲਈ ਹਾਨੀਕਾਰਕ ਹੋਊਗੀ?
ਜੀ, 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 ਹਾਂਜੀ,
ਮਤਲਬ ਪੰਜਾਬ ਦੇ ਲੋਕ, ਸਿੱਖ ਖਾਸ ਕਰਕੇ ਸਿੱਖ ਆਮ ਆਦਮੀ ਪਾਰਟੀ ਨੂੰ ਕਿਵੇਂ ਲੈਣ, ਇਹ ਸਾਡਾ ਸੱਤਵਾਂ ਸਵਾਲ ਸੀ। ਅੱਠਵਾਂ ਸਵਾਲ ਜਿਹੜਾ ਕੀਤਾ ਗਿਆ ਉਹ ਇਹ ਸੀ ਕਿ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਜਿਹੜੀ ਉਹ ਸਿਰ 'ਤੇ ਹੈ ਪੂਰੀ ਤਰ੍ਹਾਂ, ਪੰਥਕ ਧਿਰਾਂ ਇਕਜੁੱਟ ਨਹੀਂ ਹੋਈਆਂ ਹਾਲੇ ਤੱਕ, ਪੰਥਕ ਸਿਆਸਤ ਦੇ ਵਿੱਚ ਦੋ ਹਜ਼ਾਰ ਸਤਾਰਾਂ ਲਈ ਕੋਈ ਤਿਆਰੀ ਹੈ ਜਿਹੜੀ ਉਹ ਹਾਲੇ ਤੱਕ ਦਿਖਾਈ ਨਹੀਂ ਦਿੰਦੀ, ਸਿਵਾਏ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ।
ਹਾਂਜੀ, ਜੀ, ਜੀ, ਹਾਂਜੀ,
ਸੋ ਇਸ ਲਈ ਜਿਹੜਾ ਅੱਠਵਾਂ ਸਵਾਲ ਕੀਤਾ ਗਿਆ ਉਹ ਇਹ ਆ ਕਿ ਕੀ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਲੜਨੀਆਂ ਚਾਹੀਦੀਆਂ, ਜਾਂ
ਹਾਂਜੀ, ਜੀ,
ਕਿਉਂਕਿ ਸ਼੍ਰੋਮਣੀ ਕਮੇਟੀ ਆਉਣੀ ਆ, ਜਾਂ ਫਿਰ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਹੁਣੇ ਤੋਂ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ।
ਹਾਂਜੀ। ਜੀ।
ਇਹ ਸਾਡਾ ਅੱਠਵਾਂ ਸਵਾਲ ਸੀ ਕਿ ਪੰਥਕ ਧਿਰਾਂ ਨੂੰ ਵਿਧਾਨ ਸਭਾ ਚੋਣਾਂ 'ਚ ਨਿੱਤਰਨਾ ਚਾਹੀਦਾ ਜਾਂ ਫਿਰ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਦੀ ਤਿਆਰੀ ਕਰਨੀ ਚਾਹੀਦੀ ਹੈ।
ਜੀ।
ਨੌਵਾਂ ਸਵਾਲ ਜਿਹੜਾ ਬੜਾ ਪੰਜਾਬ ਦੇ ਲਈ ਅਹਿਮ ਤੇ ਗੰਭੀਰ ਆ ਕਿ ਪੰਜਾਬ ਦੇ ਵਿੱਚੋਂ ਨਸ਼ੇ, ਪਤਿਤਪੁਣਾ, ਲਚਰਤਾ ਤੇ ਕਰਜ਼ਾ, ਇਹਨਾਂ ਨੂੰ ਦੂਰ ਕਰਨ ਦੇ ਲਈ, ਇਹਨਾਂ ਨੂੰ ਖਤਮ ਕਰਨ ਦੇ ਲਈ ਕੀ ਯਤਨ ਹੋਣੇ ਚਾਹੀਦੇ ਨੇ, ਕੀ ਉਪਰਾਲੇ ਹੋਣੇ ਚਾਹੀਦੇ ਨੇ?
ਜੀ। ਜੀ। ਹਾਂਜੀ।
ਇਹ ਸਾਡਾ ਜਿਹੜਾ ਨੌਵਾਂ ਸਵਾਲ ਸੀ।
ਜੀ।
ਦਸਵਾਂ ਸਵਾਲ ਆ ਜਿਹੜਾ ਉਹ ਬੜਾ ਅਹਿਮ ਆ ਤੇ ਬੇਸ਼ੱਕ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਅਦਾਰਾ ਪਹਿਰੇਦਾਰ ਨਾਲ ਵੀ ਜੁੜਿਆ ਹੋਇਆ ਕਿ ਕੋਈ ਵੀ ਕੌਮ ਆ ਜਿਹੜੀ, ਖਾਸ ਕਰਕੇ ਅਸੀਂ ਮਤਲਬ ਇਸ ਗੱਲ ਦੀਆਂ ਉਦਾਹਰਣਾਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਕੋਈ ਵੀ ਕੌਮ ਉਦੋਂ ਤੱਕ ਸ਼ਕਤੀਸ਼ਾਲੀ ਨਹੀਂ ਹੋ ਸਕਦੀ ਜਦੋਂ ਤੱਕ ਉਹਦੇ ਕੋਲ ਖੁਦ ਦਾ ਸ਼ਕਤੀਸ਼ਾਲੀ ਮੀਡੀਆ ਨਾ ਹੋਵੇ।
ਜੀ। ਹਾਂਜੀ। ਜੀ।
ਅੱਜ ਬਦਕਿਸਮਤੀ ਹੈ ਕੌਮ ਦੀ ਕਿ ਕੌਮ ਕੋਲ ਕੋਈ ਵੀ ਸ਼ਕਤੀਸ਼ਾਲੀ ਮੀਡੀਆ ਜਿਹੜਾ ਨਹੀਂ।
ਹਾਂਜੀ।
ਸੋ ਇਹ ਸਵਾਲ ਪੁੱਛਿਆ ਗਿਆ ਕਿ ਪੰਥਕ ਅਖਬਾਰ ਤੇ ਪੰਥਕ ਟੀਵੀ ਚੈਨਲ ਲਈ ਕੌਮ ਕੀ ਤੇ ਕਿਵੇਂ ਯੋਗਦਾਨ ਪਾਵੇ?
ਜੀ। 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 ਹਾਂਜੀ।
ਸੋ ਇਹ ਮਤਲਬ ਦਸ ਸਵਾਲ ਸੀ ਜਿਹੜੇ ਇਹ ਕੌਮ ਦੇ ਸਾਹਮਣੇ ਰੱਖੇ ਗਏ ਆ, ਉਹਦੇ ਜਵਾਬ ਦਿੱਤੇ ਗਏ ਆ।
ਜੀ।
ਕੱਲ੍ਹ ਅੱਜ ਅਸੀਂ ਆਪਣੇ ਜਿਹੜੇ ਚੈਨਲ ਦੇ ਦਰਸ਼ਕ ਨੇ ਇਹਨਾਂ ਦੇ ਨਾਲ ਮੈਂ ਇੱਕ ਵਾਰ ਫਿਰ ਇਸ ਗੱਲ ਨੂੰ ਦੁਹਰਾ ਲਾਂ ਤੇ ਇਹਨਾਂ ਵੱਲੋਂ ਵੀ ਜਿਹੜੇ ਸਾਨੂੰ ਮਤਲਬ ਇਹ ਸਵਾਲਾਂ ਦੇ ਜਵਾਬ ਆਉਣਗੇ, ਅਸੀਂ ਉਹਨਾਂ ਦੇ ਮੱਦੇਨਜ਼ਰ ਵੀ ਸਾਰਾ ਵਿਚਾਰ ਕਰਾਂਗੇ।
ਜੀ।
ਅਖਬਾਰ ਦੇ ਵਿੱਚ ਵੀ ਇਹ ਦਸ ਸਵਾਲ ਨੇ ਜਿਹੜੇ ਇਹ ਪ੍ਰਿੰਟ ਕਰਾਂਗੇ, ਵੈਬਸਾਈਟ 'ਤੇ ਵੀ ਇਹ ਜਾਣਗੇ।
ਜੀ।
ਸੋ ਸਾਰਿਆਂ ਪਾਸਿਆਂ ਤੋਂ ਜਦੋਂ ਇਹਨਾਂ ਦੇ ਜਵਾਬ ਆ ਜਾਣਗੇ, ਉਹ ਤੋਂ ਬਾਅਦ ਅਸੀਂ ਜਿਹੜੇ ਕੌਮ ਦੇ ਦਸ ਵਿਦਵਾਨ ਨੇ ਉਹਨਾਂ ਨੂੰ ਬੁਲਾ ਕੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਕਿ ਕੌਮ ਦੇ ਮਨਾਂ 'ਚ ਕੀ ਆ, ਭਾਵਨਾ ਕੌਮ ਦੀਆਂ ਕੀ ਆ, ਜਜ਼ਬੇ ਕੀ ਨੇ, ਕੌਮ ਖੜ੍ਹੀ ਕਿੱਥੇ ਆ, ਉਸ ਸੋਚ ਦੇ ਅਨੁਸਾਰ ਕੁਛ ਸਿੱਟਾ ਕੱਢ ਕੇ ਕੌਮ ਨੂੰ ਕੋਈ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਊਗੀ।
ਜੀ। ਜੀ। ਹਾਂਜੀ। ਜੀ।
ਸੋ ਮੈਂ ਇੱਕ ਵਾਰ ਫੇਰ ਇਹ ਜਿਹੜੇ ਦਸ ਸਵਾਲ ਨੇ ਇਹਨਾਂ ਨੂੰ ਦੁਹਰਾ ਦੇਣਾ ਚਾਹੁੰਦਾ।
ਜੀ।
ਪਹਿਲਾ ਸਵਾਲ ਸੀ ਕਿ ਕੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਾਂਡ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਤੱਕ ਜਿਹੜਾ ਸੰਘਰਸ਼ ਆ ਉਹਨੂੰ ਮੁੜ ਕਿਵੇਂ ਭਖਾਇਆ ਜਾਵੇ ਤੇ ਉਹਦੀ ਰੂਪਰੇਖਾ ਕੀ ਹੋਵੇ।
ਜੀ। ਹਾਂਜੀ।
ਦੂਸਰਾ ਸਵਾਲ ਸੀ ਜਿਹੜਾ ਉਹ ਗੁਰਦੁਆਰਿਆਂ ਦੇ ਪ੍ਰਬੰਧਕ, ਪ੍ਰਚਾਰਕ ਤੇ ਸੰਗਤਾਂ ਨੂੰ ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਲਈ ਕਿਵੇਂ ਤਿਆਰ ਕੀਤਾ ਜਾਵੇ।
ਜੀ।
ਤੀਸਰਾ ਸਵਾਲ ਹੈ ਜਿਹੜਾ ਸਾਡਾ ਉਹ ਕੌਮ ਇਲੈਕਸ਼ਨ ਤੇ ਸਿਲੈਕਸ਼ਨ ਚੋਂ ਕਿਸ ਨੂੰ ਅਪਣਾਵੇ ਜਾਂ ਦੋਵਾਂ ਦਾ ਉਸਾਰੂ ਸੰਗਮ ਆ ਜਿਹੜਾ ਉਹ ਕਿਵੇਂ ਹੋਵੇ। ਚੌਥਾ ਸਵਾਲ ਸੀ ਸਾਡਾ ਉਹ ਇਹ ਸੀ ਕਿ ਕੀ ਪੁਰਾਣੀਆਂ ਸਥਾਪਿਤ ਪੰਥਕ ਧਿਰਾਂ ਨੂੰ ਤੇ ਆਗੂਆਂ ਨੂੰ ਇਕਜੁੱਟ ਕੀਤਾ ਜਾਵੇ ਜਾਂ ਫਿਰ ਨੌਜਵਾਨਾਂ ਨੂੰ ਅੱਗੇ ਕੀਤਾ ਜਾਵੇ, ਨੌਜਵਾਨਾਂ ਨੂੰ ਅਗਵਾਈ ਲਈ ਅੱਗੇ ਕੀਤਾ ਜਾਵੇ, ਅਗਵਾਈ ਸਮੂਹਕ ਹੋਵੇ ਜਾਂ ਇੱਕ ਆਗੂ ਦੀ।
ਜੀ।
ਸੋ ਇਹ ਸਾਡਾ ਜਿਹੜਾ ਚੌਥਾ ਸਵਾਲ ਸੀ। ਪੰਜਵਾਂ ਸਵਾਲ ਸੀ ਕਿ ਧਰਮ ਅਤੇ ਰਾਜਨੀਤੀ, ਧਰਮ ਤੇ ਜਿਹੜਾ ਰਾਜਨੀਤੀ ਦਾ ਗਲਬਾ ਉਹਨੂੰ ਕਿਵੇਂ ਹਟਾਇਆ ਜਾਵੇ। ਛੇਵਾਂ ਸਵਾਲ ਇਹ ਸੀ ਸਾਡਾ ਕਿ ਸਾਂਝਾ ਪੰਥਕ ਏਜੰਡਾ ਕੀ ਹੋਵੇ।
ਜੀ।
ਸੱਤਵਾਂ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਲਿਆ ਜਾਵੇ।
ਜੀ।
ਅੱਠਵਾਂ ਸਵਾਲ ਹੈ ਸਾਡਾ ਕਿ ਪੰਥਕ ਧਿਰਾਂ ਨੂੰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਨਿੱਤਰਨਾ ਚਾਹੀਦਾ ਜਾਂ ਸ਼੍ਰੋਮਣੀ ਕਮੇਟੀ ਚੋਣਾਂ ਦੀ ਤਿਆਰੀ ਕਰਨੀ ਚਾਹੀਦੀ ਆ। ਨੌਵਾਂ ਸਵਾਲ ਇਹ ਹੈ ਸਾਡਾ ਕਿ ਪੰਜਾਬ ਨੂੰ ਨਸ਼ਿਆਂ ਤੋਂ, ਪਤਿਤਪੁਣੇ ਤੋਂ, ਲਚਰਤਾ ਤੋਂ ਤੇ ਕਰਜ਼ੇ ਤੋਂ ਕਿਵੇਂ ਮੁਕਤ ਕੀਤਾ ਜਾ ਸਕਦਾ।
ਹਾਂਜੀ।
ਦਸਵਾਂ ਸਵਾਲ ਹੈ ਜਿਹੜਾ ਸਾਡਾ ਕਿ ਪੰਥਕ ਅਖਬਾਰ ਤੇ ਪੰਥਕ ਟੀਵੀ ਚੈਨਲ ਲਈ ਕੌਮ ਕੀ ਤੇ ਕਿਵੇਂ ਯੋਗਦਾਨ ਪਾਵੇ। ਸੋ ਇਹ ਦਸ ਸਵਾਲ ਨੇ ਜਿਹੜੇ ਅਸੀਂ ਪਹਿਰੇਦਾਰ ਟੀਵੀ ਦੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਆਪਣੇ ਜਵਾਬ ਨੇ ਜਿਹੜੇ ਉਹ ਸਾਨੂੰ ਜ਼ਰੂਰ ਭੇਜਣ।
ਭਾਵੇਂ ਕਿ ਅਦਾਰਾ ਪਹਿਰੇਦਾਰ ਨੇ ਜੋ ਏਜੰਡਾ ਚੁੱਕਿਆ ਹੈ ਉਹ ਬੇਹੱਦ ਕਠਿਨ ਹੈ, ਪਰੰਤੂ ਫਿਰ ਵੀ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਕੇ ਜਾਓ ਕਿ ਕੌਮ ਦੇ ਵਿੱਚ ਏਕੇ ਦੇ ਲਈ ਅਦਾਰਾ ਪਹਿਰੇਦਾਰ ਕੀ ਕਰ ਸਕਦਾ ਹੈ।
ਦੇਖੋ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਕੱਲ੍ਹ ਇੱਕ ਚਿੰਤਨ ਸਮਾਗਮ ਸੀ ਵਿਚਾਰ ਨੇ ਜਿਹੜੇ ਉਹ ਇਕੱਠੇ ਕੀਤੇ ਗਏ ਨੇ।
ਜੀ।
ਇਸ ਤੋਂ ਬਾਅਦ ਅਦਾਰਾ ਪਹਿਰੇਦਾਰ ਨੇ ਮਤਲਬ ਜਿਹੜੇ ਸਾਡੇ ਦਾਨਸ਼ਵਰ ਨੇ, ਬੁੱਧੀਜੀਵੀ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਪ੍ਰੋਗਰਾਮ ਲਿਖਿਆ ਕਿ ਹਰ ਸ਼ਨੀਚਰ ਐਤਵਾਰ ਨੂੰ ਇੱਕੀ ਜਿਹੜੇ ਕੌਮ ਦੇ ਮਤਲਬ ਬੁੱਧੀਜੀਵੀ ਵਰਗ ਦੇ ਲੋਕ ਨੇ, ਪੰਥਕ ਦਰਦੀ ਨੇ, ਉਹਨਾਂ ਨੂੰ ਬੁਲਾ ਕੇ ਇਸ ਮੁੱਦੇ 'ਤੇ ਕਿ ਕੌਮ ਕੀ ਕਰੇ, ਸਾਂਝਾ ਪੰਥਕ ਏਜੰਡਾ ਕੀ ਹੋਵੇ, ਇਹਦੇ 'ਤੇ ਇੱਕ ਬਹਿਸ ਆ ਜਿਹੜੀ ਉਹ ਛੇੜੀ ਜਾਊਗੀ।
ਜੀ। ਜੀ।
ਉਸ ਤੋਂ ਬਾਅਦ ਇੱਕ ਕਮੇਟੀ ਦਾ ਗਠਨ ਕਰਕੇ ਸਾਰੇ ਜਿਹੜੇ ਸਾਡੇ ਪੰਜ ਪਿਆਰੇ ਸਾਹਿਬਾਨ ਨੇ, ਵੱਖ ਵੱਖਰੇ ਤਖਤਾਂ ਦੇ ਸਾਬਕਾ ਜਥੇਦਾਰ ਨੇ, ਜਿਹੜੇ ਵਰਤਮਾਨ ਕੌਮ ਨੇ ਜਥੇਦਾਰ ਥਾਪੇ ਨੇ, ਉਹ ਨੇ, ਜਿਹੜੀਆਂ ਬਾਕੀ ਧਿਰਾਂ ਨੇ ਸਾਰੀਆਂ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਕਮੇਟੀ ਆ ਜਿਹੜੀ ਉਹਦਾ ਗਠਨ ਕੀਤਾ ਜਾਊਗਾ, ਤਾਂ ਕਿ ਉਹ ਕਮੇਟੀ ਆ ਜਿਹੜੀ ਉਹ ਕਮੇਟੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਇਹ ਪ੍ਰਣ ਲਊਗੀ ਕਿ ਇਸ ਕਮੇਟੀ ਦਾ ਕੋਈ ਵੀ ਮੈਂਬਰ ਕੋਈ ਚੋਣ ਨਹੀਂ ਲੜੂਗਾ, ਕੋਈ ਚੌਧਰ ਨਹੀਂ ਲਊਗਾ ਤੇ ਕਿਸੇ ਧਿਰ ਦੇ ਨਾਲ ਪੱਖਪਾਤ ਨਹੀਂ ਕਰੂਗਾ।
ਜੀ। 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 ਹਾਂਜੀ। ਜੀ।
ਸੋ ਉਸ ਤੋਂ ਬਾਅਦ ਉਹ ਕਮੇਟੀ ਆ ਜਿਹੜੀ ਉਹ ਕੌਮ ਦੇ ਵਿੱਚ ਏਕਤਾ ਦਾ ਇੱਕ ਏਜੰਡਾ ਹੈ ਜਿਹੜਾ ਉਹ ਫਾਰਮੂਲਾ ਜਿਹੜਾ ਉਹ ਉਹ ਤਿਆਰ ਕਰੂਗੀ ਤੇ ਉਹਨੂੰ ਕੌਮ ਦੇ ਸਾਹਮਣੇ ਪੇਸ਼ ਕੀਤਾ ਜਾਊਗਾ ਤਾਂ ਕਿ ਸਾਰੀਆਂ ਪੰਥਕ ਧਿਰਾਂ ਨੇ ਜਿਹੜੀਆਂ ਉਹਨਾਂ ਨੂੰ ਇਕਜੁੱਟ ਕੀਤਾ ਜਾਵੇ।
ਜੀ।
ਉਹ ਪਰੰਤੂ ਇਹ ਜਿਹੜਾ ਕੰਮ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਕਠਿਨ ਹੈ, ਕਿ ਅੱਜ ਸਥਿਤੀ ਇਹ ਹੈ ਕਿ ਜਦੋਂ ਅਸੀਂ ਕਿਸੇ ਨਾਲ ਏਕੇ ਦੀ ਗੱਲ ਕਰਦੇ ਹਾਂ ਤੇ ਸਾਰੀਆਂ ਧਿਰਾਂ ਕਹਿੰਦੀਆਂ ਨੇ ਕਿ ਏਕਾ ਜ਼ਰੂਰ ਹੋਣਾ ਚਾਹੀਦਾ।
ਹਾਂਜੀ। ਜੀ।
ਕੌਮ ਨੂੰ ਇੱਕ ਝੰਡੇ ਥੱਲੇ ਜ਼ਰੂਰ ਇਕੱਠਾ ਹੋਣਾ ਚਾਹੀਦਾ, ਪਰ ਜਿਹੜਾ ਅਗਲੀ ਗੱਲ ਉਹ ਕਹਿ ਦਿੰਦੇ ਆ ਕਿ ਝੰਡਾ ਮੇਰਾ ਹੋਵੇ।
ਜੀ।
ਸੋ ਇੱਥੇ ਆ ਕੇ ਜਿਹੜਾ ਮਤਲਬ ਸਾਰੀ ਗੱਲ ਆ ਉਹ ਖਤਮ ਹੋ ਜਾਂਦੀ ਆ। ਸੋ ਅਸੀਂ ਮਤਲਬ ਉਪਰਾਲਾ ਜਿਹੜਾ ਕਰਨਾ ਕਿ ਝੰਡਾ ਸਾਡੇ ਕੋਲ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਝੂਲਦੇ ਜੋ ਜਿਹੜੇ ਨਿਸ਼ਾਨ ਨੇ ਉਹ ਸਾਡੇ ਨਿਸ਼ਾਨ ਨੇ।
ਜੀ। ਜੀ।
ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ, ਗੁਰਬਾਣੀ ਦੀ ਦਿੱਤੀ ਸੇਧ 'ਚ ਸਮੁੱਚੀ ਕੌਮ ਨੇ ਇਕਜੁੱਟ ਹੋਣਾ।
ਜੀ।
ਮਤਲਬ ਸਾਡੇ ਕੋਲ ਸੰਵਿਧਾਨ ਹੈ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ, ਸੋ ਕੌਮ ਨੂੰ ਉਸ ਸੰਵਿਧਾਨ ਦੇ ਅਨੁਸਾਰ ਇਕਜੁੱਟ ਕਰਨ ਦੇ ਲਈ ਉਪਰਾਲੇ ਨੇ ਜਿਹੜੇ ਉਹ ਜਿੱਥੋਂ ਤੱਕ ਸੰਭਵ ਹੋ ਸਕਿਆ ਅਦਾਰਾ ਪਹਿਰੇਦਾਰ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ, ਹਰ ਪੰਥ ਦਰਦੀ, ਪੰਥ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਨਾਲ ਲੈ ਕੇ, ਪੰਥ ਦੇ ਦਾਨਸ਼ਵਰਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕੀਤੀ ਜਾਊਗੀ।
ਹਾਂਜੀ।
ਸੋ ਅਗਲੇ ਹਫ਼ਤੇ ਤੋਂ ਸ਼ਨੀਚਰ ਐਤਵਾਰ ਦੋ ਦਿਨ ਨੇ ਜਿਹੜੇ ਇਹ ਇਸ ਗੱਲ ਤੇ ਜਿਹੜਾ ਚਿੰਤਨ ਆ ਉਹ ਕੀਤਾ ਜਾਊਗਾ।
ਜੀ।
ਕੌਮ ਕੀ ਕਰੇ ਦਾ ਸਵਾਲ ਆ ਜਿਹੜਾ ਉਹਦਾ ਹੱਲ ਜਵਾਬ ਆ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ। ਉਸ ਤੋਂ ਇਲਾਵਾ ਜਿਵੇਂ ਮੈਂ ਗੱਲ ਕੀਤੀ ਆ ਕਿ ਇਸ ਪ੍ਰੋਗਰਾਮ ਨੂੰ ਪੜਾਅ ਦਰ ਪੜਾਅ ਅੱਗੇ ਲੈ ਕੇ ਜਾਵਾਂਗੇ।
ਜੀ।
ਗੁਰੂ ਕਿਰਪਾ ਕਰੇ, ਕੌਮ ਨੂੰ ਸਮਰੱਥਾ ਦੇਵੇ ਤੇ ਸਮੱਤ ਦੇਵੇ ਕਿ ਅਸੀਂ ਇਹ ਜਿਹੜਾ ਸਾਡਾ ਨਿਸ਼ਾਨਾ, ਜਿਹੜਾ ਸਾਡਾ ਮਿਸ਼ਨ ਆ, ਇਹਦੀ ਪੂਰਤੀ ਕਰ ਸਕੀਏ।
ਜੀ। ਸੋ ਅਸੀਂ ਇੱਕ ਵਾਰ ਫਿਰ ਕੌਮ ਨੂੰ ਅਪੀਲ ਕਰਦੇ ਹਾਂ ਕਿ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਲਈ, ਕੌਮ ਦੇ ਵਿੱਚ ਏਕੇ ਦੇ ਲਈ ਕੌਮ ਅਦਾਰਾ ਪਹਿਰੇਦਾਰ ਦਾ ਸਾਥ ਜ਼ਰੂਰ ਦੇਵੇ, ਤਾਂ ਜੋ ਅਸੀਂ ਇਸ ਵਿੱਢੀ ਮੁਹਿੰਮ ਦੇ ਵਿੱਚ ਸਫਲਤਾ ਪ੍ਰਾਪਤ ਕਰ ਸਕੀਏ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।